ਹਾਂਜੀ, ਕੀ ਹਾਲ ਆ ਜੀ ਸਾਰਿਆਂ ਦੇ? ਹਾਂਜੀ, ਤੇਰਾਂ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀ ਦੇ ਨਤੀਜੇ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਬੱਲ ਹੁਕਮੀ ਨਕੋਦਰ। ਤਰੇਹਠ ਕਬੂਤਰ ਉੱਡੇ ਸੀਗੇ ਜੀ, ਬੱਤੀ ਸੌ ਮੁੱਢ ਨੂੰ, ਦੋ ਦਸ ਤੇ ਬਾਜੀ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਬਾਬਾ ਜੋਗਾ ਸਾਂਝੀ ਪਲੱਸ ਮੋਟਰਸਾਈਕਲ, ਸੁੱਖਾ ਗਿੱਦੜਵਿੰਡੀ ਫਰਿੱਜ ਪਲੱਸ ਸਾਂਝੀ, ਕਾਲਾ ਅਵੱਦੀ ਪੱਖਾ ਪਲੱਸ ਸਾਂਝੀ, ਪਵਨ ਕੋਟਲੀ ਸਾਂਝੀ, ਹੈਪੀ ਖਨੌੜਾ ਸਾਂਝੀ ਜੀ। ਫਿਰ ਆ ਗਿਆ ਜੀ ਜਗਜੀਤ ਮਾਨ ਬੰਗਾ ਸਾਂਝੀ। ਇਹਨਾਂ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਜੀ। ਇਹ ਤੋਂ ਬਾਅਦ ਆ ਗਈ ਪਿੰਡ ਲਿੱਦੜ ਕਲਾਂ, ਤਿਰਾਸੀ ਉੱਡੇ ਸੀਗੇ ਜੀ, ਪੰਦਰਾਂ ਸੌ ਮੁੱਢ ਨੂੰ, ਦੋ ਪੰਦਰਾਂ ਤੇ ਬਾਜੀ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਗਗਨ ਜਗਤਪੁਰ ਸਾਂਝੀ ਪਲੱਸ ਫਰਿੱਜ, ਪ੍ਰਦੀਪ ਨਾਨੋ ਮਾਜਰਾ ਸਾਂਝੀ ਪਲੱਸ ਪੱਖਾ, ਮਣੀ ਬਡਾਲਾ ਸਾਂਝੀ ਪਲੱਸ ਕੱਪ, ਗੁਰੂ ਦਸ਼ਾਂਝ ਸਾਂਝੀ ਪਲੱਸ ਕੱਪ ਜੀ। ਫਿਰ ਆ ਗਈ ਨਾਣਾ ਅਪਰਾ, ਮਿੱਠੂ ਚੱਕ ਦੇਸ਼ਰਾਜ, ਸ਼ੇਮ ਕਦੋਲਾ, ਸ਼ਿੰਦੂ ਬਖਲੌਰ, ਲਾਡੀ ਦਸਾਂਝ ਜੀ। ਇਹਨਾਂ ਕਬੂਤਰਾਂ ਦੀ ਸਾਂਝੀ ਨਹੀਂ, ਇਹਨਾਂ ਨੂੰ ਕੱਪ ਸੀਗੇ ਜੀ ਸਾਰਿਆਂ ਨੂੰ। ਫਿਰ ਆ ਗਿਆ ਜੀ ਪਿੰਡ ਮੇਹਰ ਸਿੰਘ ਵਾਲਾ ਜੀਰਾ, ਸਤਾਸੀ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਤਿੰਨ ਵੱਜ ਕੇ ਪੰਤਾਲੀ ਮਿੰਟ 'ਤੇ ਬਾਜੀ ਸੱਤਾਂ ਕਬੂਤਰਾਂ ਦੀ ਸਾਂਝੀ ਹੋ ਗਈ। ਗੁਰਦੇਵ ਡੋਕ ਫਰਿੱਜ ਪਲੱਸ ਸਾਂਝੀ, ਹਰਮਨ ਬਾਈ ਕੂਲਰ ਪਲੱਸ ਸਾਂਝੀ, ਰਮਣਾ ਭੱਬਾ ਲੰਡਾ ਕੱਪ ਪਲੱਸ ਸਾਂਝੀ, ਜੱਗੂ ਲੋਕਾ ਸਾਂਝੀ, ਦਰਸ਼ਨ ਚੁੱਗਾ ਸਾਂਝੀ, ਜੀਤਾ ਰਾਜੇਆਣਾ ਅਤੇ ਅਜੇ ਯੂਕੇ ਜੀ। ਇਹਨਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੱਤਾਂ ਦੀ। ਫਿਰ ਆ ਗਿਆ ਜੀ ਪਿੰਡ ਲਧਾਈ ਕੇ ਮੋਗਾ ਆ ਗਿਆ ਜੀ। ਇੱਕ ਸੌ ਸੈਂਤੀ ਉੱਡੇ ਸੀਗੇ ਜੀ, ਸਤੱਤਰ ਸੌ ਮੁੱਢ ਸੀਗਾ, ਚਾਰ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ ਜੀ। ਪਹਿਲਾ ਬਣਾਇਆ ਮਿੱਕੀ ਗਾਮੀਵਾਲ ਚੀਨਾ ਮਾਨਸਾ, ਜੀਪ ਅਤੇ ਮੋਟਰਸਾਈਕਲ ਇਹਨਾਂ ਦੋਨਾਂ ਇਹ ਸਾਂਝੇ ਸੀਗੇ ਜੀ, ਬਰਾੜ ਯੂ ਐਸ ਅਤੇ ਗੁਲਜ਼ਾਰ ਸਿੰਧਵਾਂ ਦਾ। ਪਹਿਲਾ ਦੂਜਾ ਨਾਮ ਜੀ ਇਹਨਾਂ ਦੋਨਾਂ ਦਾ ਸਾਂਝਾ ਹੋ ਗਿਆ। ਤੀਜਾ ਨਾਮ ਬਣਾਇਆ ਜੀ Gurdeep Rabbo Monu U S A motorcycle, Noor U S A motorcycle ਜੀ। ਅਤੇ ਪਹਿਲਾ ਨਾਮ ਚੀਨਾ ਮਾਨਸਾ ਅਤੇ ਗੁਲਜ਼ਾਰ ਸਿੰਧਵਾਂ ਦਾ ਸਾਂਝਾ ਹੋ ਗਿਆ ਜੀ, ਜੀਪ ਅਤੇ ਮੋਟਰਸਾਈਕਲ ਸੀਗੇ। ਫਿਰ ਆ ਗਿਆ ਜੀ ਪਿੰਡ ਮੂਲੇ ਵਾਲਾ, ਤਰਤਾਲੀ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੰਤਾਲੀ ਮਿੰਟ 'ਤੇ ਬਾਜੀ ਸੱਤਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ ਜੀ। ਜਗਵੰਤ ਨੰਗਲ, ਭਰਤ ਰਾਏਪੁਰ, ਜੱਸੀ ਕੈਨੇਡਾ, ਮੋਟਾ ਲੱਲੂਆਣਾ, ਬਿੰਦਰ ਮਾਨਸਾ, ਕਾਲੂ ਰਾਮਨਗਰ ਜੀ। ਕਾਲੂ ਰਾਮਨਗਰ ਦਾ ਕਬੂਤਰ ਸਾਰਿਆਂ ਨਾਲੋਂ ਵੱਧ ਉੱਡਿਆ ਜੀ। ਫਿਰ ਆ ਗਿਆ ਜੀ ਤੇਰਾਂ ਜੂਨ ਦੋ ਹਜ਼ਾਰ ਚੌਵੀ ਪਿੰਡ ਕੋਰ ਵਾਲਾ, ਉੱਨੀ ਕਬੂਤਰ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਸੀਗਾ, ਤਿੰਨ ਵੱਜ ਕੇ ਪੰਜ ਮਿੰਟ 'ਤੇ ਬਾਜੀ ਨਿਬੜ ਗਈ। ਗੱਗੂ ਟਾਹਲੀਆਂ ਇਕੱਲਾ ਰਹਿ ਗਿਆ ਜੀ, ਸਮੁੰਦਰ ਟਾਹਲੀਆਂ ਦਾ ਕਬੂਤਰ ਸੀਗਾ, ਗੱਗੂ ਟਾਹਲੀਆਂ ਦਾ ਇਕੱਲਾ ਰਹਿ ਗਿਆ ਜੀ।
ਫਿਰ ਆ ਗਿਆ ਜੀ ਪਿੰਡ ਸਮਾਓ ਮਾਨਸਾ, ਸਤਾਰਾਂ ਸੌ ਮੁੱਢ ਸੀਗਾ ਜੀ, ਛਪੰਜਾ ਉੱਡੇ ਸੀ, ਤਿੰਨ ਦਸ 'ਤੇ ਬਾਜੀ ਤਿੰਨਾਂ ਕਬੂਤਰਾਂ ਦੀ ਸਾਂਝੀ ਹੋ ਗਈ। ਨਿੱਕਾ ਭੈਣੀ, ਪਰਮਾ ਭੈਣੀ ਅਤੇ ਦਾਊ ਰਾਓਪੁਰ, ਤਿੰਨ ਕਬੂਤਰ ਸੀਗੇ ਜੀ, ਇਹਨਾਂ ਤਿੰਨਾਂ ਦੀ ਸਾਂਝੀ ਹੋ ਗਈ ਸੀਗੀ। ਨਿ ਫਿਰ ਆ ਗਿਆ ਜੀ ਪਿੰਡ ਪੱਖੋਵਾਲ ਲੁਧਿਆਣਾ, ਸੌ ਕਬੂਤਰ ਉੱਡਿਆ ਸੀਗਾ ਜੀ, ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜ ਗਈ ਸੀਗੀ ਜੀ। ਬੰਤਾ ਫੂਲੇਵਾਲ ਫਰਿੱਜ, ਗੁਰਪ੍ਰੀਤ ਲੀਲਾ ਫਰਿੱਜ, ਫਿਰ ਕੁਲਵਿੰਦਰ ਕੱਦੋ ਕੂਲਰ ਅਤੇ ਵੀਰਾ ਇਆਲੀ ਪੱਖਾ ਜੀ। ਇਹ ਚਾਰ ਕਬੂਤਰ ਸੀਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।